ਟਾਈਮ ਹੈਗਾ ਜੀ।
ਓਕੇ ਜੀ।
ਸੀਲ ਠੰਡੀ ਆ, ਸੀਲ ਸਲੱਗ ਵਾਧੂ ਆ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਕਿਤੇ ਲੱਖੀ। ਚੌਥਾ ਦਿਨ ਹੈ, ਜੇਰ ਜੂਰ ਓਕੇ ਆ। ਬੱਚਾ ਛੱਡੋ ਜਾਂ ਨਾ ਛੱਡੋ ਹਨਾ,
ਬਗੈਰ ਬੱਚੇ ਤੋਂ ਵੀ ਬਾਈ ਕੁਛ ਨਹੀਂ ਕਹਿੰਦੀ, ਮੈਂ ਤਾਂਹੀਓ ਪਹਿਲਾਂ ਨਿਆਣਾ ਪਾਤਾ।
ਥਣ ਥਣ ਤੁਹਾਨੂੰ ਕਰਾ ਕੇ ਚੱਕ। ਛੱਡੀ ਲੱਖੀ ਮੜੀ, ਆਪ ਹੀ ਲੱਗ ਜਾਣਾ ਬਸ।
ਲੱਤ ਤਾਹਾਂ ਕਰਕੇ ਦਿਖਾਉਣ ਵਾਲੀ ਗੱਲ ਹੈ।
ਠੀਕ ਹੈ, ਖੋਲੋ ਇਹਨੂੰ, ਤੋਰ ਕੇ ਦਿਖਾਈ। ਕਿੰਨਾ ਦੁੱਧ ਆ ਲੱਖੀ?
ਤੇਰਾਂ ਲੀਟਰ ਜਮਾ ਠੰਡਾ ਮਿਣ ਕੇ ਦੇ ਦਾਂਗੇ ਜੀ।
ਤੇ ਸੀਲ ਸਾਊ ਹੈ ਵੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੁਰਜਮਾਨਸ਼ਾਹੀਆ ਆਏ ਆ ਜੀ। ਚਾਰ ਨਾਗ ਆਪਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ। ਤਿੰਨ ਸੂਈਆਂ ਸਵਾਈਆਂ ਬਹਿੜਾਂ, ਦੋ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਤੋਕੜ ਜੀ, ਤੇ ਇੱਕ ਆਪਾਂ ਚੰਗੇ ਰਿਕਾਰਡ ਵਾਲੀ ਗੱਭਣ ਮੱਝ ਲੈ ਕੇ ਆਏ ਆ। ਤੇ ਗੱਲਬਾਤ ਬਾਈ ਲੱਖੀ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਲੱਖੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਪਿੰਡ ਜੀ?
ਪਿੰਡ ਬੁਰਜਮਾਨਸ਼ਾਹੀਆ ਜੀ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ ਜੀ।
ਹੂੰ
ਰਾਮਪੁਰਾ ਫੂਲ ਨੇੜੇ ਪੈ ਜਾਂਦਾ ਆਪਾਂ ਨੂੰ।
ਜਿਹੜੀ ਪਸ਼ੂ ਮੰਡੀ ਆ।
ਹਾਂਜੀ ਹਾਂਜੀ, ਇੱਥੋਂ ਪੰਜ ਛੇ ਕਿਲੋਮੀਟਰ ਹੀ ਹੈ।
ਓਕੇ ਜੀ। ਤੇ ਆਪਣੇ ਏਰੀਏ ਦੇ ਪਸ਼ੂ ਵੀ ਵਧੀਆ ਹਨਾ ਲੱਖੀ ਇੱਥੇ ਤੁਹਾਡੇ ਏਰੀਏ ਦੇ, ਜਿਵੇਂ ਕਰਿਆੜ ਵਾਲਾ ਹੋ ਗਿਆ ਤੁਹਾਡੇ ਨਜ਼ਦੀਕ ਹਨਾ, ਤੇ ਇਧਰੋਂ ਜੇਠੂ ਜੂਠੂ ਕੇ ਸਾਰੇ ਪਿੰਡ ਆਪਣੇ ਨਜ਼ਦੀਕ ਰਹਿ ਗਏ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ,
ਤੇ ਤਪਾ ਮੰਡੀ ਕਿੰਨਾ ਆਪਾਂ ਨੂੰ?
ਬਿਲਕੁਲ ਜੀ। ਤਪਾ ਮੰਡੀ ਇੱਥੋਂ ਦਸ ਕੁ ਕਿਲੋਮੀਟਰ ਪੈ ਜਾਂਦਾ।
ਕਿੰਨੇ ਨਾਗ ਦਿਖਾਉਣੇ ਆ ਬਾਈ ਲੱਖੀ ਅੱਜ?
ਅੱਜ ਚਾਰ ਨਗ ਦਿਖਾਵਾਂਗੇ ਜੀ, ਦੋ ਤਾਜ਼ੀਆਂ ਵੈੜਾਂ, ਇੱਕ ਤੋਕੜ ਮੈਂ ਗਾਂ ਜੀ, ਇੱਕ ਤਾਜ਼ੀ ਸੂਣ ਵਾਲੀ ਮੱਝ।
ਹੂੰ ਤੋਕੜ ਬੈੜ ਦਾ ਹਾਥੀ ਦਾ ਬੱਚਾ ਹੀ ਆ ਹਨਾ।
ਹਾਂਜੀ ਹਾਂ, ਜਿਵੇਂ ਅਗਲਾ ਕਹਿੰਦਾ ਹੁੰਦਾ ਵੀ ਢਾਈ ਤਿੰਨ ਲੱਖ ਰੁਪਇਆ ਵੱਟਣਾ ਜਿਹਨੇ, ਬਾ ਉਹੀ ਪੀਸ ਲਿਆਂਦਾ ਕੱਢ ਕੇ ਅੱਜ ਫਾਰਮ।
ਹੂੰ ਤੇ ਇੱਕ ਆਪਾਂ ਤੁਹਾਨੂੰ ਝੋਟੀ ਪੂਰੇ ਨਗੀਨਾ ਮਗਰੋਂ ਦਿਖਾਵਾਂਗੇ ਤੇ ਤੋਕੜ ਬੈੜ ਦਿਖਾਵਾਂਗੇ ਤੀਜੇ ਨੰਬਰ ਤੇ। ਜਿਹੜੀ ਲੱਖੀ ਪਹਿਲੇ ਨੰਬਰ ਤੇ ਆਪਾਂ ਸਕਰੀਨ ਤੇ ਬੱਚੀ ਦੇਖੀ ਜਾਂਦੇ ਆ।
ਇਹ ਦੰਦਾਂ ਝੀਊ ਵੈਸੇ ਦੇਖੀ ਨਹੀਂ ਵੀਰੇ, ਪ- ਪਲੂਣੀ ਸੂਈ ਹੈ ਵੈੜ ਇਹ।
ਅੱਛਾ, ਓਕੇ ਜੀ, ਓਕੇ ਜੀ।
ਅੱਜ ਸੂਈ ਨੂੰ ਚੌਥਾ ਦਿਨ ਹੈ, ਚੌਦਾਂ ਲੀਟਰ ਬੌਲਾ ਇਸ ਟਾਈਮ ਹੈਗਾ ਜੀ। ਸੀਲ ਠੰਡੀ ਆ, ਸੀਲ ਸਲੱਗ ਵਾਧੂ ਹੈ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਕਿਤੇ ਲੱਖੀ। ਚੌਥਾ ਦਿਨ ਹੈ, ਜੇਰ ਜੂਰ ਓਕੇ ਆ।
ਹਾਂਜੀ ਹਾਂਜੀ, ਉਸ ਚੀਜ਼ ਦੀ ਨਹੀਂ।
ਤੇ ਵੀਰੇ ਕਿੰਨਾ ਦੁੱਧ ਦੇ ਦੂਗੇ ਇਹ?
ਇਹ ਤਾਂ ਜੀ ਵੀਹ ਲੀਟਰ ਦੀ ਉਮੀਦ ਮੰਨਦੇ ਜੀ, ਚੌਦਾਂ ਲੀਟਰ ਬੌਲਾ ਹਾਂਜੀ
ਬੂਥੀ ਬਾਥੀ ਬਹੁਤ ਚੰਗੀ ਆ ਹਨਾ। ਤੇ ਬਾਕੀ ਇਹ ਕੱਦ ਵਾਲੀ ਹੈ ਵੀ, ਐ ਨਹੀਂ ਗੱਲ ਹੈਗੀ ਵੀ ਕੋਈ ਛੋਟੀ ਜਿਹੀ ਹੋਵੇ ਹਨਾ।
ਹਾਂਜੀ।
ਆਹ ਦੇਖੋ ਜੀ।
ਤੇ ਬਾਕੀ ਵੀਰੇ ਫਾਰਮ ਦੀ ਵੱਛੀ ਆ, ਖੁੱਲੀ ਹੋਈ ਆਈ ਵੀ ਆ, ਥੋੜਾ ਜਿਹਾ ਧਲਿਆਰੇ ਦਾ ਮੰਨੀ ਜਾਂਦੀ।
ਤੇ ਸਵੇਰ ਦੀ ਕਿੰਨੇ ਵਜੇ ਦੀ ਚਵਾਈ ਹੋਈ ਵੀ ਆ ਲੱਖੀ?
ਸਵੇਰੇ ਇਹਦੀ ਸਾਢੇ ਛੇ ਵਜੇ ਚਵਾਈ ਹੋਈ ਹੈ।
ਜਮਾਂ ਵਿਹਲੀ ਆ ਤੜਕੇ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਆਪਣਾ ਵੀਡੀਓ ਬਣਾਉਣ ਦਾ ਟਾਈਮ ਵੀਰੇ ਸਾਢੇ ਕੁ ਤਿੰਨ ਵਜੇ ਦਾ, ਹਜੇ ਤਿੰਨ ਤੋਂ ਢਾਈ ਤੋਂ ਤਿੰਨ ਘੰਟੇ ਹਜੇ ਚਵਾਈ ਚ ਬਾਕੀ ਆ ਹਨਾ।
ਹਾਂਜੀ ਹਾਂ
ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਫਿਰ ਮਾਰੋਗੇ ਧਾਰਾਂ ਧੁਰਾਂ ਇਹਦੀਆਂ?
ਹਾਂਜੀ ਹਾਂ, ਧਾਰਾਂ ਇਕੱਠੀਆਂ ਨਹੀਂ ਮਾਰ ਦਿਆਂਗੇ ਵੀਰੇ।
ਠੀਕ ਆ ਮਗਰੋਂ, ਠੀਕ, ਓਕੇ।
ਹਨਾ।
ਤੇ ਕੀ ਰੇਟ ਆ ਗਿਆ ਲੱਖੀ ਇਹਦਾ?
ਇਹਦਾ ਜੀ ਬਸ ਦੇਣ ਲੈਣ ਦਾ ਮੁੱਲ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਦੀ।
ਇਹ ਵੀ ਜੀ ਪੰਦਰਾਂ ਲੀਟਰ ਦੁੱਧ ਹੈ, ਇਹਨੂੰ ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ।
ਹੂੰ ਖੋਲੋ ਫਿਰ ਇਹਨੂੰ।
ਦੁੱਧ ਇਹ ਵੀ ਅਠਾਰਾਂ ਤੋਂ ਸਤਾਰਾਂ ਲੀਟਰ ਆਰਾਮਦਾਰੀ ਨਾਲ ਹੀ ਭਰ ਦੇਣਾ ਜੀ, ਥੋੜੀ ਜਿਹੀ ਆਈ ਦਰਮਿਆਨੇ ਘਰੋਂ ਹੀ ਆ, ਨਸਲ ਬਰੀਡ ਬਹੁਤ ਆ।
ਹੂੰ ਸਾਈਜ਼ ਫੁੱਲ ਆ ਇਹਦਾ ਵੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ,
ਓਕੇ। ਤੇ ਮਗਰ ਇਹਦੇ ਵੀ ਬੱਚਾ ਹੀ ਆ ਗਿਆ।
ਮਗਰ ਬੱਚਾ ਹੀ ਹੈ ਬਾਈ।
ਓਕੇ। ਤੇ ਕਿੰਨਾ ਹੁਣ ਆਪਾਂ ਦੁੱਧ ਡੱਬੇ ਭਰ ਦਿਆਂਗੇ?
ਹੁਣ ਆਪਾਂ ਜੀ ਚੌਦਾਂ ਤੋਂ ਪੰਦਰਾਂ ਕਿਲੋ ਮਿਣ ਕੇ ਦੇਵਾਂਗੇ।
ਲੈ ਚੱਲੋ ਉਧਰ ਨੂੰ। ਤੇ ਬਾਕੀ ਦਾ ਕੱਦ ਕਾਠ ਤੇ ਸੂਆ ਕਿਹੜਾ ਵੀਰੇ?
ਸੂਆ ਦੂਜਾ ਸੂਈ ਹੈ ਜੀ ਇਹ,
ਸੂਆ ਦੂਜਾ। ਇਹ ਪਲੂਣ ਸੀ ਜਿਹੜੀ ਆਪਾਂ ਪਹਿਲਾਂ ਦਿਖਾਈ ਹੈ ਨਾ।
ਇਹ ਪਲੂਣ ਹੈ ਜੀ।
ਓਕੇ, ਉਹ ਦੱਸਦੀ ਆ ਨਾ ਉਹੀ।
ਹਾਂਜੀ ਹਾਂ, ਦੰਦਾਂ ਦਾ ਬੱਚੀ।
ਤੇ ਲੱਕੀ, ਜਦੋਂ ਟਾਈਮ ਤੇ ਆ ਗਈਆਂ ਹੱਥ ਨੇ ਚੋਣ ਦੇ, ਉਸ ਵੇਲੇ ਨੂੰ ਤਾਂ ਪੂਰਾ ਭਰ ਜਾਣਗੀਆਂ।
ਬਾਈ ਬਾਹਲਾ ਲੇਵਾ ਫਸਣਗੀਆਂ ਜਮਾ ਐ, ਅਗਲਾ ਕੋਈ ਯਾਰ ਏਖੜ ਛੱਡੀਆਂ ਪਈਆਂ ਨੇ, ਉਹ ਜਿਹਾ ਕੰਮ ਨਹੀਂ ਹੈਗਾ ਆਪਣਾ।
ਠੀਕ ਆ, ਵੀ ਲਾਂਭਾ ਨਹੀਂ ਲੈਣਾ ਆਪਾਂ, ਜਮਾ ਜਮਾ ਦੁੱਧ ਜਿੰਨਾ ਦੱਸਿਆ ਵੀ ਆਪਾਂ ਚਬਾਉਣ ਦੀ ਹਿੰਮਤ ਰੱਖਦੇ ਆ।
ਬਿਲਕੁਲ ਜੀ। ਹਾਂਜੀ ਹਾਂ,
ਠੀਕ ਆ ਜੀ। ਤੇ ਲੱਕੀ, ਇਹਦੇ ਕਿੰਨੇ ਪੈਸੇ ਆ ਬਾਈ?
ਇਹ ਆਪਾਂ ਸੱਤਰ ਹਜ਼ਾਰ ਤੋਂ ਬਸ ਮਾਨਤਾ ਨਹੀਂ ਕਰਾਂਗੇ ਜੀ।
ਤੇਰੇ ਰੇਟ ਜਮਾ ਜਾਇਜ਼ ਆ ਹਨਾ?
ਹਾਂ, ਰੇਟ ਨਹੀਂ ਆਪਾਂ ਬਾਹਲੇ ਫਾਲਤੂ ਪਾਉਣੇ ਵੀ ਪਹਿਲਾਂ ਵੱਧ ਮੰਗੀ ਜਾਈਏ, ਬਾਅਦ ਚ ਘਟੀ ਜਾਈਏ।
ਓਕੇ ਜੀ। ਤੇ ਹੂੰ ਹੂੰ ਠੀਕ ਆ ਵੀਰੇ, ਠੀਕ ਆ।
ਚਵਾਈ ਨੂੰ ਸੀਲ ਠੰਡੀਆਂ ਨੇ, ਕੋਈ ਐ ਨਹੀਂ ਹੋਊਗਾ ਵੀ ਕੋਈ ਲੱਤ ਸਰ ਕਰਨ ਵਾਲੀ ਹੈ ਜਾਂ ਥੱਲੋਂ ਵੀ ਜ਼ਿੰਮੇਵਾਰੀ ਹੋਊਗੀ ਸਾਰੇ ਕੰਮ ਦੀ।
ਤੇ ਹੁਣ ਆਪਾਂ ਕਰ ਲਈਏ ਤੋਕੜ ਬੈੜ ਦੀ ਗੱਲ।
ਉਹ ਪਰੇ
ਕਿੰਨੇ ਚਿਰ ਦੀ ਸੂਈ ਵੀ ਆ ਵੀਰੇ ਲੱਖੀ ਇਹ?
ਸੂਈ ਨੂੰ ਤਾਂ ਬਈ ਦੇਖ, ਸਮਾਂ ਤਾਂ ਮੈਂ ਪੁੱਛਣਾ ਭੁੱਲ ਗਿਆ ਮਾਲਕ ਨੂੰ।
ਹੂੰ
ਤਕਰੀਬਨ ਮੰਨ ਕੇ ਚੱਲੋ ਵੀ ਇਹਦਾ ਸਾਢੇ ਪੰਜ ਫੁੱਟ ਉੱਚਾ ਕੱਦ ਹੈ
ਆ ਮੈਂ ਇਹਨੂੰ ਪਰੇ ਕਰਕੇ ਪਰੇ ਦੀ ਚੱਲੀ ਇਹਦੇ
ਤੇ ਬੇਲ ਬੂਲ ਦਾ ਤਾਂ ਤੁਸੀਂ ਦੇਖੋ
ਅੰਤ ਹੀ ਕੋਈ ਨਹੀਂ ਹਨਾ। ਆ ਦੇਖੋ ਜੀ, ਬਾਈ ਦਾ ਸਿਰ ਹੀ ਦਿੰਦਾ ਗੱਲਾਂ ਤੁਹਾਨੂੰ ਆਪ ਹੀ ਲੱਗ ਜਾਣਾ ਬਸ।
ਦਿੰਦਾ ਨਹੀਂ ਬਾਈ ਯਾਰ, ਲੱਤ ਤਾਹਾਂ ਕਰਕੇ ਦਿਖਾਉਣ ਵਾਲੀ ਗੱਲ ਹੈ।
ਠੀਕ ਹੈ, ਖੋਲਣ ਨੂੰ ਤੋੜ ਕੇ ਦਿਖਾਈ। ਕਿੰਨਾ ਦੁੱਧ ਆ ਲੱਖੀ?
ਤੇਰਾਂ ਲੀਟਰ ਜਮਾ ਠੰਡਾ ਮਿਣ ਕੇ ਦੇ ਦਾਂਗੇ ਜੀ।
ਤੇ ਸੀਲ ਸਾਊ ਹੈ ਵੀ?
ਮੈਂ ਕਿਹਾ ਬਾਈ ਯਾਰ ਬਗੈਰ ਨਿਆਣਾ ਮਿਲਣਗੇ, ਫਾਰਮ ਦੀ ਬੱਚੀ ਹੈ, ਇਹ ਵੀ ਫਾਰਮ ਚੋਂ ਆਈ ਹੈ।
ਪਹਿਲੇ ਸੂਏ ਸੂਈ ਵੀ ਕਿ ਦੂਜੇ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਠੀਕ ਆ ਜੀ। ਕੋਈ ਟੀਕਾ ਵਗੈਰਾ?
ਨਹੀਂ ਜੀ, ਤਾਰਾਂ ਦੇ ਰਹੀ ਆ, ਅੱਜ ਤਾਰਾਂ ਦਿੱਤੀਆਂ ਗਈਆਂ ਨੇ ਹੀਟ 'ਚ ਅੱਜ।
ਤੇ ਜੇ ਆਪਾਂ ਇਹ ਜੀ ਬੱਚੀ ਵੀ ਲੈਣ ਤੁਰ ਗਏ ਤਾਂ ਤੀਹ ਤੋਂ ਪੈਂਤੀ ਹਜ਼ਾਰ ਦੀ ਬਿਨਾਂ ਦੁੱਧ ਤੋਂ ਮਿਲਣੀ ਆ ਹਨਾ।
ਮੈਂ ਕਿਹਾ ਜੀ ਕੋਈ ਦਿੰਦਾ ਨਹੀਂ, ਨਾਲੇ ਬਿਨਾਂ ਦੁੱਧ ਵਾਲੀ ਮਿਲੂ ਇੰਨੇ ਦੀ, ਆਪਾਂ ਦੁੱਧ ਵਾਲੀ ਦੇ ਦਾਂਗੇ ਅੱਜ ਸਿਰਫ ਔਰ ਸਿਰਫ ਇੰਨੇ ਦੀ।
ਠੀਕ ਆ ਵੀਰੇ। ਇਹਦਾ ਕੀ ਡਿਮਾਂਡ ਆ ਗਈ ਵੀਰੇ?
ਇਹਦਾ ਬਸ ਜੀ ਜੈਸ ਨੂੰ ਹੀ ਹੈ ਪੈਂਤੀ ਹਜ਼ਾਰ।
ਦੁੱਧ
ਦੁੱਧ ਤੇਰਾਂ ਲੀਟਰ ਜਮਾ ਠੰਡਾ ਜੀ, ਗਾਰੰਟੀ ਹੋਊ।
ਓਕੇ, ਮਿਣ ਕੇ ਦੇ ਦਿਆਂਗੇ। ਆਹ ਦੇਖੋ, ਥਾਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਹੁਣ ਆਪਾਂ ਮੱਝ ਬਾਰੇ ਕਰ ਲਈਏ ਗੱਲ ਬਈ।
ਮੱਝ ਵੀ ਬਾਈ ਯਾਰ ਤੋਹਫਾ ਹੀ ਆ।
ਜਮਾ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਆਹ ਦੇਖੋ ਜੀ, ਥਾਣ ਲੇਵਾ ਥੱਲੇ ਤੋਂ ਕਰੋ ਚੈੱਕ। ਹੂੰ ਤੇ ਲੱਗ
ਸੋਲਾਂ ਤੋਂ ਸਤਾਰਾਂ ਲੀਟਰ ਹੀ ਦੁੱਧ ਇਹਨੇ ਭਰਨਾ ਬਾਈ, ਤੀਜਾ ਸੂਆ ਸੂੰਦੀ ਹੈ।
ਸੂਆ ਤੀਜਾ ਸੂਆ ਸੂੰਦੀ ਹੈ। ਠੀਕ ਆ ਲੱਖੀ,
ਹਾਂਜੀ ਹਾਂ, ਅਠਾਈ ਤਰੀਕ ਨੂੰ ਦਿਨ ਪੂਰੇ ਹੋਣੇ ਜੀ ਇਹਦੇ ਹਲੇ।
ਓਕੇ। ਤੇ ਸਾਈਜ਼ ਫੁੱਲ ਹਨਾ।
ਬਹੁਤ ਸਾਈਜ਼ ਹੈ ਜੀ,
ਤੇ ਖੋਲੋ ਲੱਖੀ ਇਹਨੂੰ। ਸੋਲਾਂ ਸਤਾਰਾਂ ਕਿਲੋ ਕੱਢ ਦੂ ਲੱਖੀ ਫਿਰ ਐਤਕੀ।
ਆਰਾਮ ਨਾਲ ਹੀ ਭਰ ਦੇਣਾ ਬਾਈ ਯਾਰ ਇਹਨੇ ਦੁੱਧ।
ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ?
ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ ਮਾਲਕਾਂ ਦੇ ਦੱਸਣ ਮੁਤਾਬਕ।
ਓਕੇ ਜੀ। ਤੇ ਬਾਕੀ ਦਾ ਪਿਓਰ ਮੋਹਰਾ ਇਹਨੂੰ ਕਹਿੰਦੇ ਆ ਹਨਾ, ਉਵੇਂ ਨਹੀਂ ਗੱਲ ਹੈਗੀ।
ਹਾਂਜੀ ਹਾਂ, ਪਿਓਰ ਮੋਹਰਾ। ਮੈਂ ਕਿਹਾ ਬਾਈ ਯਾਰ ਕਿਆ ਬਾਤਾਂ ਹੀ ਆ।
ਤੇ ਫਿਰ ਸੁਰਖੀ ਪਾਊਡਰ ਨਹੀਂ ਲਾਇਆ ਹਨਾ ਬੜਾ।
ਮੈਂ ਕਿਹਾ ਬਾਈ ਯਾਰ ਅੱਜ ਇਹ ਠੰਡ ਸੀ ਤਾਂ ਕਰਕੇ ਨਮਾਈ ਧਵਾਈ।
ਓਕੇ, ਵਿਕਣਾ ਤਾਂ ਜਾਨਵਰ ਨੇ ਹਨਾ।
ਜਾਨਵਰ ਨੂੰ ਤਾਂ ਬਈ ਕਿਹੜਾ ਪਾਰਖੂ ਬੰਦਾ ਵੈਸੇ ਹੀ ਪਰਖ ਲੈਂਦਾ ਗਾ, ਜਿਹੜੇ ਬੰਦੇ ਨੂੰ ਪਰਖ ਆ ਉਹਨੂੰ ਨਮਾਉਣ ਧਵਾ ਕੇ ਦੇਣ ਦੀ ਲੋੜ ਨਹੀਂ।
ਓਕੇ ਓਕੇ ਓਕੇ, ਲਿਆਓ ਜੀ। ਤੇ ਲੱਖੀ ਚੀਪੀ ਚੁੱਪੇ ਦੀ ਓਕੇ।
ਮੈਂ ਕਿਹਾ ਬਾਈ ਯਾਰ ਜ਼ਿੰਮੇਵਾਰੀ ਹੋਊਗੀ ਇਸ ਚੀਜ਼ ਦੀ ਤਾਂ।
ਹੂੰ ਤੇ ਦੁੱਧ ਵੀ ਇਹਨੇ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਨਾ, ਬਰੀਕੀਆਂ 'ਚ ਬਹੁਤ ਆ।
ਹਾਂਜੀ ਹਾਂ, ਬਾਕੀ ਵੱਡੀ ਬਹੁਤ ਹੈ ਬਾਈ, ਸਾਈਜ਼ ਬਹੁਤ।
ਹੂੰ ਵੱਡੀ ਸਾਈਜ਼ ਤੇ ਲੇਵਾ ਲੂਵਾ ਹੁਣ ਵੀ ਕਰਮ ਵਾਲੀ ਬਥੇਰਾ ਤਿਆਰ ਕਰੀ ਫਿਰਦੀ ਹੈ ਤੇ ਕਰ ਵੀ ਲੈਣਾ ਹਨਾ।
ਹਾਂਜੀ ਹਾਂ, ਹਲੇ ਤਾਂ ਹੋਰ ਵੀ।
ਤੇ ਇਹਦੀ ਡਿਮਾਂਡ ਬਈ ਲੱਖੀ?
ਇਹਦੀ ਡਿਮਾਂਡ ਫੋਨ ਤੇ ਹੋਊਗੀ ਬਾਈ, ਹੋਊਗੀ ਜਾਇਜ਼ ਜੀ ਬਸ।
ਜਾਇਜ਼ ਹੀ ਹੋਊਗੀ।
ਹਾਂਜੀ ਹਾਂ, ਇਹਦੀ ਡਿਮਾਂਡ।
ਤੇ ਕੋਈ ਬਾਹਲੇ ਥੋੜੇ ਤਾਂ ਬੰਦਾ ਇਹਦੇ ਪੈਸੇ ਲਾਵੇ ਨਾ ਹਨਾ, ਐਂ ਤਾਂ ਉਵੇਂ ਤਾਂ ਹੈ ਨਹੀਂ।
ਹਾਂ ਹਾਂ, ਇਹ ਤਾਂ ਹੁਣ ਕਹਿਣ ਦੀ ਜ਼ਰੂਰਤ ਹੀ ਨਹੀਂ ਬਾਈ ਯਾਰ ਹਨਾ, ਵੀ ਥੋੜੇ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਇਹਦਾ।
ਠੀਕ ਆ। ਤੇ ਪੋਲੀ ਧਾਰ ਪੂਰੀ।
ਮੈਂ ਕਿਹਾ ਬਾਈ ਯਾਰ ਹਾਂ, ਚਵਾਈ ਦੀ ਪੋਲੀ ਆ, ਰਸ ਸੂਸ ਰੱਗ ਬਹੁਤ, ਕੱਦ ਕੁੱਦ ਬਹੁਤ ਆ ਬਾਈ ਇਹਦਾ ਵੀ, ਵੇਲ ਬਹੁਤ ਆ, ਪਿਓਰ ਮੋਹਰਾ।
ਆਹ ਦੇਖੋ ਬਾਈ ਦਾ ਫੇਰ ਇਹਦਾ ਵੀ ਕਰ ਲਓ ਕੱਦ ਚੈੱਕ। ਠੀਕ ਹੈ ਜੀ। ਤੇ ਬਾਕੀ ਦੀ ਗੱਲ ਨਾ, ਸੀਲ ਸਾਊ ਫੁੱਲ ਆ, ਪਿਓਰ ਮੋਹਰਾ। ਤੇ ਬਾਕੀ ਦਾ ਕੱਦ ਕਾਠ ਤੇ ਸਿੰਗ ਸੁੰਗ ਪੂਰਾ ਬਰੀਕ ਆ।
ਹਾਂਜੀ ਹਾਂ,
ਆ ਜਾਓ ਹੁਣ ਇੱਕ ਨੰਬਰ ਤੇ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਈਏ।
ਆ ਦੇਖੋ ਵੀਰੋ, ਤੁਹਾਡੇ ਸਾਹਮਣੇ ਨਿਆਣਾ ਪਾਇਆ, ਠੀਕ ਆ ਜੀ, ਉਹ ਗੱਲ ਨਹੀਂ ਹੈਗੀ। ਤੇ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੱਚਾ ਆਪਾਂ ਬੰਨਤਾ ਗਾ, ਠੀਕ ਆ ਜੀ।
ਦਿਖਾਏ ਬਾਈ।
ਆਹ ਦੇਖੋ, ਤੇ ਲੱਖੀ ਟੀਕਾ ਕਿਸੇ ਨੇ ਬਹੁਤ ਸੋਹਣਾ ਭਰਾਇਆ ਸੀ ਨਾ।
ਹਾਂਜੀ ਹਾਂ, ਬੱਚੀ ਵਾਸਤੇ ਯਾਰ ਨੂੰ ਹੁੰਦਾ ਹੀ ਆ ਵੀ ਬੱਚੀ ਦੇ ਦੇ ਕੀ ਆ।
ਆਹ ਦੇਖੋ ਇਹ ਥਣ ਦੇਖੋ ਕੱਢੇ, ਉਹ ਪਹਿਲਣ ਵਾਲਾ ਥਣ ਨਹੀਂ ਹੈ ਨਾ ਇਹਨੂੰ।
ਨਾ ਨਾ, ਥਣ ਬਾਹਲਾ ਚੰਗਾ ਬਾਈ।
ਠੀਕ ਆ ਜੀ, ਓਕੇ ਜੀ। ਆਹ ਕਰੋ ਜੀ ਚੈੱਕ, ਮਾਰ ਦਿਓ ਵੀਰੇ। ਬੈਕ ਸਾਈਡ ਨੂੰ ਵੀ ਲੇਵਾ ਫੁੱਲ ਆ ਤੇ ਨਾੜਾਂ ਨਾਲ ਗੁੰਦੀ ਪਈ ਆ ਨਾ ਹਵਾਨਾ।
ਹਾਂਜੀ ਹਾਂਜੀ।
ਹੂੰ ਚਲੋ ਜੀ, ਮਾਰੋ ਤਰ੍ਹਾਂ।
ਲਓ।
ਬਾਕੀ ਤਾਂ ਆਪਣੀ ਪਾਸ ਕਰੀ ਵੀ ਹੁੰਦੀ ਆ ਨਾ ਪਹਿਲਾਂ।
ਬਿਲਕੁਲ ਜੀ ਬਿਲਕੁਲ, ਥੱਲੋਂ ਤਾਂ ਆਪਾਂ ਸੌ ਦਾ ਸੌ ਨੰਬਰ ਪਸ਼ੂ ਪਾਸ ਕਰਦੇ ਹਾਂ।
ਹੂੰ ਮਗਲੇ ਚ ਮਾਰ ਦਿਓ। ਇਹ ਇੱਕ ਅੰਦਾਜ਼ਾ ਹੁੰਦਾ, ਅਗਲੇ ਨੇ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਲੱਖੀ ਹਨਾ, ਤੇ ਗਾਰੰਟੀ ਆਪਣੀ ਫੁੱਲ ਆ ਹਨਾ।
ਹਾਂਜੀ ਹਾਂਜੀ ਬਾਈ।
ਗਈਆਂ ਲੱਖੀ ਪਹਿਲਾਂ ਵੀਰੇ, ਗਈਆਂ ਆਪਣੇ ਚੈਨਲ ਤੋਂ ਆਨਲਾਈਨ?
ਵਧੀਆ ਮੁੱਠੀ ਵਾਲਾ ਥਣ ਬਾਈ, ਕੋਈ ਛੋਟਾ ਨਹੀਂ। ਹਾਂਜੀ ਹਾਂ ਬਾਈ, ਆਨਲਾਈਨ ਹੀ ਵੇਚੀਆਂ ਜਿੰਨੀਆਂ ਵੀ ਤੇਰੇ ਨਾਲ ਵੀਡੀਓ ਪਈ ਆ।
ਠੀਕ ਆ ਵੀਰੇ,
ਕਦੇ ਵੀ ਐਂ ਨਹੀਂ ਹੋਇਆ ਬਾਈ ਬਾਈ ਆਪਾਂ ਨੂੰ ਵੀ ਕਿਸੇ ਦਾ ਲਾਂਭਾ ਆਇਆ ਹੋਵੇ।
ਠੀਕ ਆ ਵੀਰੇ। ਤਾਂ ਥਣ ਲੇਵਾ ਕਰੋ ਚੈੱਕ। ਪਝੱਤਰ ਹਜ਼ਾਰ ਦੇ ਵਿੱਚ ਦੁੱਧ ਕਿੰਨਾ ਦੱਸਿਆ ਜੀ ਬੋਲਾ?
ਹੁਣ ਬਾਈ ਚੌਦਾਂ ਤੋਂ ਪੰਦਰਾਂ ਕਿਲੋ ਆਪਾਂ ਘੱਟ ਕਹਾਂਗੇ, ਦੋ ਦੋ ਲੀਟਰ ਵੱਧ ਹੋਊਗਾ, ਇਹ ਨਹੀਂ ਹੈਗਾ ਵੀ ਘੱਟ ਹੋਊਗਾ।
ਠੀਕ ਆ ਜੀ। ਤੇ ਇਹਦੀਆਂ ਵੀ ਮਾਰ ਕੇ ਧਾਰਾਂ। ਚਲੋ ਆਹ ਦੇਖੋ ਵੀਰੋ, ਨਿਆਣਾ ਪਾ ਲਿਆ, ਬੱਚਾ ਛੱਡੋ ਜਾਂ ਨਾ ਛੱਡੋ ਹਨਾ।
ਬਗੈਰ ਬੱਚੇ ਤੋਂ ਵੀ ਬਾਈ ਕੁਛ ਨਹੀਂ ਕਹਿੰਦੀ, ਮੈਂ ਤਾਂਹੀਓ ਪਹਿਲਾਂ ਨਿਆਣਾ ਪਾਤਾ।
ਥਣ ਥਣ ਤੁਹਾਨੂੰ ਕਰਾ ਕੇ ਚੈੱਕ। ਛੱਡੀ ਲੱਖੀ ਮੜੀ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ।
ਪੂਰਾ ਮੁੱਠੀ ਵਾਲਾ ਥਣ ਬਾਈ।
ਮਾਰੋ ਜੀ ਧਾਰਾਂ ਮਾਰੋ।
ਇਹ ਵੀ ਰੂੰ ਵਰਗੀ ਪੋਲੀ ਤੇ ਮੋਟੀ ਧਾਰ ਆ ਬਾਈ ਯਾਰ।
ਤੇ ਚੌਦਾਂ ਕਿਲੋ ਬੋਲਾ ਰੈਡੀ ਆ ਹੈ।
ਹਾਂਜੀ ਹਾਂ, ਚੌਦਾਂ ਤੋਂ ਪੰਦਰਾਂ ਕਿਲੋ ਹੋਊ, ਆਪਾਂ ਘੱਟ ਹੀ ਕਹੀ ਜਾਂਦੇ ਬਾਈ ਬੂਟੇ, ਦੋ ਦੋ ਕਿਲੋ ਵਧੂਗਾ।
ਠੀਕ ਆ ਵੀਰੇ,
ਆਪਾਂ ਸੋਲਾਂ ਵਾਲੀਆਂ ਦਾ ਚੌਦਾਂ ਚੌਦਾਂ ਹੀ ਦੱਸਿਆ ਆ ਮਗਰਲਾ ਥਾਂ।
ਓਕੇ ਜੀ। ਤੇ ਮੁੱਲ ਸੱਤਰ ਹਜ਼ਾਰ ਹਨਾ।
ਬਿਲਕੁਲ ਜੀ
ਆਹ ਦੇਖੋ ਵੀਰੋ, ਹੁਣ ਆਪਾਂ ਤੋਕੜ ਦੀਆਂ ਹੁਣ ਧਾਰਾਂ ਦਿਖਾ ਰਹੇ ਹਾਂ। ਪੈਂਤੀ ਹਜ਼ਾਰ ਮੁੱਲ ਕਰਿਆ ਜੀ ਇਹਦਾ।
ਬਿਲਕੁਲ ਜੀ ਬਿਲਕੁਲ।
ਓਕੇ, ਚਲੋ ਮਾਰੋ ਧਾਰਾਂ ਲੱਖੀ, ਆਪੇ ਪਸਮਾਈ ਜਾਊ ਅਗਲਾ ਆ ਕੇ ਹਨਾ।
ਹਾਂਜੀ ਹਾਂ, ਉਹ ਤਾਂ ਕੋਈ ਗੱਲ ਨਹੀਂ।
ਆਹ ਦੇਖੋ ਜੀ, ਬਾਕੀ ਤਾਂ ਜਾਤ ਵਾਲੀਆਂ ਬਹਿੜਾਂ ਤੇਰੀਆਂ ਤਿੰਨੇ, ਕੋਈ ਲੱਤ ਵਾਲੀ ਤਾਂ ਇਹ ਚ ਹੈ ਹੀ।
ਲੱਤ ਛਾੜ ਵਾਲੀ ਤਾਂ ਕੋਈ ਹੈ ਹੀ ਨਹੀਂ ਬਾਈ ਯਾਰ,
ਠੀਕ ਆ, ਓਕੇ
ਪਸਮਾਈ ਨਹੀਂ ਨਾ ਆਪਾਂ।
ਬਾ ਓਕੇ, ਧਾਰਾਂ ਧੁਰਾਂ ਓਕੇ ਆ ਇਹਦੀਆਂ।
ਚਵਾਈ ਚਬੂਈ ਦੀ ਇੱਕ ਨੰਬਰ ਆ ਬਾਈ ਯਾਰ, ਕੋਈ ਫੰਡਰ ਬੱਚੀ ਨਹੀਂ ਦਿੰਦਾ ਬਾਈ ਯਾਰ।
ਠੀਕ ਆ, ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਣਾ।
ਹਾਂਜੀ ਹਾਂ।
ਤੇ ਨੰਬਰ ਫੇਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਠੀਕ ਆ ਜੀ, ਪਿੰਡ ਬੁਰਜ ਮਾਨਸਾਹੀ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ।
ਹਾਂਜੀ ਹਾਂ।
ਓਕੇ ਜੀ। ਤੇ ਤਿੰਨ ਨਗ ਤੁਹਾਨੂੰ ਦਿਖਾਤੇ ਸੂਏ ਸਬਾਏ, ਇੱਕ ਤੋਕੜ ਤੇ ਦੋ ਵੈੜਾਂ ਤਾਜ਼ੀਆਂ ਸੂਈਆਂ, ਤੇ ਇੱਕ ਤੁਹਾਨੂੰ ਝੋਟੀ ਦਿਖਾਤੀ ਹੈ ਚੰਗੇ ਰਿਕਾਰਡ ਵਾਲੀ।
ਹਾਂਜੀ।
ਮੁੱਲ ਇਹਦਾ ਫੋਨ ਤੇ ਰਹਿਣ ਵਾਲਾ। ਤੇ ਬਾਕੀ ਦਾ ਸਾਰੇ ਵੀਰਾਂ ਦੇ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।